ਨਸ਼ਿਆਂ ਦੇ ਖਿਲਾਫ ਅਸੀਂ ਰੈਲੀ ਕੱਢ ਰਹੇ ਹਾਂ ਕਿ ਨਸ਼ਾ ਜਿਹੜਾ ਘਰ ਘਰ ਦੇ ਵਿੱਚ ਵ- ਵਿਕ ਰਿਹਾ ਫਿਰੋਜ਼ਪੁਰ ਦੇ ਵਿੱਚ, ਉਹਨਾਂ ਤੋਂ ਕਿਵੇਂ ਰਾਹਤ ਦਵਾਈ ਜਾਏ। ਬਾਈ ਤਰੀਕ ਨੂੰ ਅਸੀਂ ਰੈਲੀ ਕੱਢ ਰਹੇ ਹਾਂ। ਤੇਈ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਮੇਲਾ ਹੈਗਾ। ਭਗਤ ਸਿੰਘ ਜੀ ਜਿਹੜੇ ਸੀਗੇ, ਸ਼ਹੀਦ ਆਜ਼ਮ ਭਗਤ ਸਿੰਘ, ਉਹ ਯੂਥ ਦੇ ਆਈਕਨ ਸੀਗੇ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੇ ਇਕੱਲੇ ਭਗਤ ਸਿੰਘ ਜੀ ਦੇਸ਼ ਨੂੰ ਆਜ਼ਾਦ ਕਰ ਕਰਾ ਸਕਦੇ ਨੇ, ਅਸੀਂ ਤਾਂ ਲੱਖਾਂ ਦੀ ਗਿਣਤੀ ਦੇ ਵਿੱਚ ਹੈਗੇ ਹਾਂ, ਅਸੀਂ ਕਿਉਂ ਨਹੀਂ ਨਸ਼ਿਆਂ ਤੋਂ ਛੁਟਕਾਰਾ ਦਵਾ ਸਕਦੇ? ਜਿਹੜਾ ਲਾਅ ਐਂਡ ਆਰਡਰ the problem ਹੈਗੀ ਹੈ, ਖਾਸ ਕਰਕੇ ਫਿਰੋਜ਼ਪੁਰ ਦੇ ਵਿੱਚ ਕਿਤੇ ਲੁੱਟਾਂ ਹੋ ਰਹੀਆਂ, ਕਿਤੇ ਖੋਹਾਂ ਹੋ ਰਹੀਆਂ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਮਾਰ ਜਾ ਰਹੇ ਨੇ, ਕਿਤੇ ਸਾਡੀਆਂ ਧੀਆਂ ਦੇ ਹੱਥਾਂ 'ਚੋਂ ਪਰਸ ਖੋਹ ਰਹੇ ਨੇ, ਮੋਬਾਈਲ ਖੋਹ ਰਹੇ ਨੇ, ਉਹਨਾਂ ਦੇ ਕੰਨਾਂ 'ਚੋਂ ਕਾਂਟੇ ਪੱਟ ਕੇ ਲੈ ਜਾਂਦੇ ਨੇ। ਕਿੱਥੋਂ ਦੀ ਸਰਕਾਰ ਹੈ? ਉਹਨਾਂ ਨੂੰ ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਕਹਿ ਰਹੇ ਹਾਂ, ਕਿਉਂਕਿ ਇਹ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਨੇ। ਪੰਜਾਬ ਪੁਲਿਸ ਸਾਡੀ ਜਿਹੜੀ ਪੰਜਾਬ ਦੀ ਪੁਲਿਸ ਨਹੀਂ, ਪੰਜਾਬ ਦੀ ਆਰਮੀ ਹੈ। ਇਹਨਾਂ ਨੇ ਅੱਤਵਾਦ ਨੂੰ ਚੱਕ ਕੇ ਸਿੱਟ ਦਿੱਤਾ ਸੀ। ਜਦੋਂ ਅਮਰੀਕਾ ਵਰਗੇ, ਜਰਮਨ ਵਰਗੇ, ਫਰਾਂਸ ਵਰਗੇ, ਇੰਗਲੈਂਡ ਵਰਗੇ ਜਿਹੜੇ ਦੇਸ਼ ਸੀ, ਉਹ ਅੱਤਵਾਦ ਨੂੰ ਨਹੀਂ ਕੁਝ ਕਰ ਪਾ ਰਹੇ ਸੀ, ਤਾਂ ਇਹਨਾਂ ਨੇ ਚੱਕ ਕੇ ਉਸ ਅੱਤਵਾਦ ਨੂੰ ਖਤਮ ਕਰ ਦਿੱਤਾ ਸੀ। ਇਸ ਕਰਕੇ ਫਿਰੋਜ਼ਪੁਰ ਦੇ ਲੋਕ ਜਿਹੜੇ ਨੇ, ਬੜੇ ਜੁਝਾਰੂ ਲੋਕ ਨੇ। ਇਹ ਰੈਲੀ ਜਿਹੜੀ ਹੈ, ਇੱਕ ਇਤਿਹਾਸਕ ਰੈਲੀ ਹੋਏਗੀ। ਇਹ ਰੈਲੀ ਦੇ ਜ਼ਰੀਏ ਅਸੀਂ ਸਾਰੇ ਪੰਜਾਬ ਦੇ ਵਿੱਚ ਇੱਕ ਮੈਸੇਜ ਦਾਂਗੇ। ਯੂਥ ਕਾਂਗਰਸ ਰੈਲੀ ਕਰ ਰਹੀ ਹੈ, ਅਸੀਂ ਉਹਨਾਂ ਦਾ ਸਾਥ ਦੇ ਰਹੇ ਹਾਂ। ਦੇਖੋ, ਗੱਲ ਇਹ ਹੈ ਕਿ ਇਹ ਤਾਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ, ਇਹਨਾਂ ਨੂੰ ਦੇਖਣਾ ਚਾਹੀਦਾ ਸੀ। ਸਰਕਾਰ ਜਿਹੜੀ ਸੀ, ਇਹਨਾਂ ਨੇ ਝੂਠਾਂ ਦੇ ਨਾਲ ਬਣਾ ਲਈ। ਇਹ ਬਾਨਵੇਂ ਜ਼ਰੂਰ ਜਿੱਤ ਜਿੱਤ ਗਏ, ਪਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਬਾਨਵੇਂ ਨਹੀਂ ਚੁਰਾਨਵੇਂ ਆਉਣਗੇ। ਨੌਂ ਤੇ ਚਾਰ ਤੇਰਾਂ, ਚੁਰਾਨਵੇਂ ਆਉਣਗੇ ਇਸ ਵਾਰ ਤੇ ਦੁਨੀਆ ਦੇਖੇਗੀ। ਇਸ ਕਰਕੇ ਇਹ ਲੋਕ ਜਿਹੜੇ ਸੀ, ਇਹਨਾਂ ਨੇ ਝੂਠਾਂ ਦੇ ਵਿੱਚ ਸਭ ਨੂੰ ਝੂਠ ਬੋਲ ਬੋਲ ਕੇ ਕੰਮ ਕਰ ਲਿਆ। ਹੁਣ ਇਹ ਕਿਸੇ ਨੂੰ ਮਿਲਦੇ ਨਹੀਂ। ਉਹ ਇਸੇ ਮੈਨੂੰ ਇਹ ਦੱਸ ਦੇਣ ਕਿ ਕਿੰਨੀਆਂ ਨੌਕਰੀਆਂ ਦਿੱਤੀਆਂ ਇਹਨਾਂ ਨੇ, ਕਿੰਨੇ ਬੰਦੇ ਆ ਜਿਹੜੇ ਇਹਨਾਂ ਨੇ ਫਿਰੋਜ਼ਪੁਰ ਦੇ ਵਿੱਚੋਂ ਭਰਤੀ ਕਰਾਏ, ਕਿ ਕਿਹੜੇ ਸਕੂਲ ਨੇ ਜਿਹੜੇ ਇਹਨਾਂ ਨੇ ਅੱਛੇ ਬਣਾਏ। ਇਹ ਸਿਰਫ ਇੱਕ ਜੇ ਚੱਲਦਾ ਸੀਗਾ ਤਾਂ ਐਵੇਂ ਗੱਲਾਂ ਬਾਤਾਂ ਨਾਲ ਚਲਾ ਰਹੇ ਸੀ। ਉਹ ਗੱਲਾਂ ਬਾਤਾਂ ਲੋਕ ਸਮਝ ਗਏ ਨੇ। ਹੁਣ ਜੇ ਕੋਈ ਇਹਨਾਂ ਦਾ ਐਮਐਲਏ ਜਾਂ ਮੰਤਰੀ ਆਂਦਾ, ਲੋਕ ਉਹਦੇ ਤੋਂ ਕੰਨੀ ਕੱਟ ਜਾਂਦੇ, ਦੂਰ ਹੋ ਜਾਂਦੇ ਆ ਵੀ ਅਸੀਂ ਨਹੀਂ ਮਿਲਣਾ। ਪੰਜਾਬ ਦੇ ਲੋਕ ਬੜੇ ਸਿਆਣੇ ਨੇ, ਇਸ ਕਰਕੇ ਪੰਜਾਬ ਦੇ ਲੋਕ ਸਮਝਦੇ ਨੇ, ਜਿਹੜੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸਮਾਧ ਨਹੀਂ ਸੰਭਾਲ ਸਕਦੇ, ਉਹ ਦੇਸ਼ ਨੂੰ ਕੀ ਸੰਭਾਲਣਗੇ ਯਾਰ, ਉਹ ਦੇਸ਼ ਨੂੰ ਕੀ ਸੰਭਾਲਣਗੇ? ਦੇਖੋ, ਮੈਂ ਤਾਂ ਕਹਿ ਰਿਹਾ, ਪੀਜੀਆਈ ਜਿਹੜਾ ਸੀਗਾ, ਅਸੀਂ ਉਹਦੇ ਵਾਸਤੇ ਬਾਰਾਂ ਸਾਲ ਲੜਾਈ ਲੜੀ। ਮੈਂ ਚਾਰ ਸੌ ਪਚਾਸੀ ਗੇੜੇ ਦਿੱਲੀ ਦੇ ਲਗਾਏ, ਪਰ ਮੈਂ ਇਹਨਾਂ ਦੀ ਤਰ੍ਹਾਂ ਹਾਰ ਨਹੀਂ ਮੰਨੀ। ਅੱਜ ਉਹ ਪੰਜ ਸੌ ਕਰੋੜ, ਪੰਜ ਸੌ ਵੀਹ ਕਰੋੜ ਰੁਪਏ ਦੇ ਨਾਲ ਉਹਦਾ ਜਿਹੜਾ ਹੈਗਾ ਨੀਂਹ ਪੱਥਰ ਰੱਖਿਆ ਗਿਆ। ਉਹਦੀ ਚਾਲੀ ਪਰਸੈਂਟ ਬਿਲਡਿੰਗ ਬਣ ਗਈ। ਉਹਦੇ ਵਿੱਚ ਮੈਡੀਕਲ ਕਾਲਜ ਵੀ ਬਣਨਾ ਹੈ, ਨਰਸਿੰਗ ਸਕੂਲ ਵੀ ਬਣਨਾ ਹੈ, ਹੋਰ ਅੱਗੇ ਤੱਕ ਲੈ ਕੇ ਜਾਣਾ। ਸਾਡੀ ਪਲੈਨਿੰਗ ਹੈ ਉੱਤੇ ਚਾਰ ਹਜ਼ਾਰ ਕਰੋੜ ਰੁਪਈਆ ਲੋਨ ਦੀ ਗਵਰਨਮੈਂਟ ਆਫ ਇੰਡੀਆ ਦਾ। ਪੰਜਾਬ ਸਰਕਾਰ ਦਾ ਇੱਕ ਪੈਸਾ ਨਹੀਂ ਲੱਗਣਾ, ਪੰਜਾਬ ਸਰਕਾਰ ਤੇ ਕੋਈ ਬੋਝ ਨਹੀਂ। ਡਾਕਟਰਾਂ ਨੂੰ ਤਨਖਾਹ ਉਹਨਾਂ ਨੇ ਦੇਣੀ ਹੈ, ਨਰਸਿੰਗ ਨੂੰ ਉਹਨਾਂ ਨੇ ਦੇਣੀ ਹੈ, ਜੋ ਹੋਰ ਖਰਚੇ ਉਹਨਾਂ ਨੇ ਕਰਨੇ ਹੈ। ਇਸ ਕਰਕੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਸ ਗੱਲ ਦੇ ਉੱਤੇ ਪਹਿਰਾ ਕਿਉਂ ਨਹੀਂ ਦਿੱਤਾ? ਅੱਜ ਉਹ ਬਣ ਰਿਹਾ ਹੈ। ਇਉਂ ਹੀ ਯੂਨੀਵਰਸਿਟੀ ਬਣੀ ਹੈ ਸਾਡੇ। ਹੁਣ ਵੀ ਇੱਕ ਸਰਕਾਰ ਉੱਪਰ ਜਿਹੜੀ ਹੈਗੀ ਹੈ, ਆਹ ਜਿਹੜੇ ਫਿਰਦੇ ਇੱਥੇ, ਕੁਝ ਕਹਿੰਦੇ ਸਾਡੀ ਉੱਪਰ ਸਰਕਾਰ, ਕੋਈ ਕਹਿੰਦਾ ਸਾਡੀ ਥੱਲੇ ਸਰਕਾਰ। ਸਾਡੀ ਤਾਂ ਯਾਰ ਗਰੀਬਾਂ ਦੀ ਸਰਕਾਰ ਆ, ਸਰਕਾਰ ਹੈ ਸਾਡੀ। ਅਸੀਂ ਫਿਰ ਵੀ ਸਾਢੇ ਬਾਰਾਂ ਕਰੋੜ ਰੁਪਇਆ ਹੁਣ ਲੈ ਕੇ ਆਏ ਆ। ਉਹ ਲੈ ਕੇ ਆਏ ਮਾਂ ਬੱਚਾ ਹਸਪਤਾਲ ਦੇ ਵਾਸਤੇ। ਜਿਹੜੀਆਂ ਮੇਰੀਆਂ ਗਰੀਬ ਭੈਣਾਂ, ਮੇਰੀਆਂ ਬੇਟੀਆਂ, ਜਿਨ੍ਹਾਂ ਦੇ ਪ੍ਰੀਮੈਚੁਰ ਬੱਚੇ ਹੋ ਜਾਂਦੇ ਸੀ, ਉਹਨਾਂ ਨੂੰ ਬੜਾ ਮੁਸ਼ਕਲ ਹੁੰਦਾ ਸੀ, ਮੈਡੀਕਲ ਕਾਲਜ ਫਰੀਦਕੋਟ ਭੇਜਣਾ ਪੈਂਦਾ ਸੀ, ਅੰਮ੍ਰਿਤਸਰ ਜਾਂ ਜਲੰਧਰ ਭੇਜਣਾ ਪੈਂਦਾ ਸੀ, ਚੰਡੀਗੜ੍ਹ ਭੇਜਣਾ ਪੈਂਦਾ ਸੀ। ਉਹਨਾਂ ਨੂੰ ਜਾਣ ਦੀ ਲੋੜ ਨਹੀਂ ਹੋਏਗੀ, ਫਿਰੋਜ਼ਪੁਰ ਦੇ ਵਿੱਚ ਹੀ ਇਲਾਜ ਹੋਏਗਾ।
ਸਰਦਾਰ।